ਮੈਡਮ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਕਰਨੈਲ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਨਗਰਾਂ ਤੋਂ ਆਏ ਹੋਏ ਸਾਡੇ ਸਤਿਕਾਰਯੋਗ ਸਰਪੰਚ ਸਾਹਿਬਾਨ, ਸਾਡੇ ਪੰਚ ਸਾਹਿਬਾਨ, ਸਾਡੇ ਨਗਰ ਕੌਂਸਲਾਂ ਦੇ ਪ੍ਰਧਾਨ ਸਾਹਿਬਾਨ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੈਲ ਹਲਕੇ ਦੇ ਸਮੂਹ ਪੰਚ, ਸਰਪੰਚ ਅਤੇ ਮੋਹਤਬਰ ਸੱਜਣ,
ਅਸੀਂ ਪੈਲ ਹਲਕੇ ਦੇ ਸਮੂਹ ਪੰਚ, ਸਰਪੰਚ ਅਤੇ ਮੋਹਤਬਰ ਸੱਜਣ
ਅੱਜ ਦਾਣਾ ਮੰਡੀ ਪੈਲ ਵਿਖੇ ਇਕੱਠੇ ਹੋਏ ਹਾਂ। ਰਾੜਾ ਸਾਹਿਬ ਜਾਣ ਦਾ, ਰਾੜਾ ਸਾਹਿਬ ਜਾਣ ਦਾ ਸਾਡਾ ਕਾਰਨ ਇਹ ਸੀ ਕਿ ਮੈਂ ਇਹ ਗੱਲ ਸਮਝਦਾ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਨੌਜਵਾਨੀ ਨੂੰ ਗੁਰੂ ਘਰਾਂ ਨਾਲ ਜੋੜੀਏ, ਚਾਹੇ ਮੰਦਰਾਂ ਨਾਲ ਜੋੜੀਏ, ਜਿਹੜੇ ਸਾਡੇ ਹਿੰਦੂ ਵੀਰ ਨੇ, ਜਿਹੜੇ ਸਾਡੇ ਮੁਸਲਮਾਨ ਵੀਰ ਨੇ, ਉਹਨਾਂ ਨੂੰ ਮਸਜਿਦਾਂ ਨਾਲ ਜੋੜੀਏ, ਆਪਣੇ ਬੱਚਿਆਂ ਨੂੰ ਯਾਨੀ ਕਿ ਧਾਰਮਿਕ ਸਥਾਨਾਂ ਦੇ ਨਾਲ ਜੋੜੀਏ, ਤਾਂ ਕੋਈ ਵਜ੍ਹਾ ਨਹੀਂ ਹੈ ਕਿ ਸਾਡੇ ਨੌਜਵਾਨ ਗਲਤ ਰਸਤੇ ਦੇ ਉੱਤੇ ਪੈ ਜਾਣ। ਯੁੱਧ ਨਸ਼ਿਆਂ ਵਿਰੁੱਧ ਜੋ ਪੈਦਲ ਮਾਰਚ ਦਾਣਾ ਮੰਡੀ ਪੈਲ ਤੋਂ ਸ਼ੁਰੂ ਹੋਇਆ ਸੀ ਸਵੇਰੇ, ਤੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਵਿਖੇ ਜਾ ਕੇ ਅਸੀਂ ਸਾਰੇ ਜਾਣੇ ਨਤਮਸਤਕ ਹੋਵਾਂਗੇ, ਅਰਦਾਸ ਕਰਾਂਗੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਇੱਕ ਵਾਰ ਜ਼ੋਰ ਦੀ ਬੋਲੋ ਜੀ, ਮੈਨੂੰ ਲੱਗਦਾ ਸਵੇਰ ਦੀ ਨੀਂਦ ਆ, ਉਹ ਟੁੱਟੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ। ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਤੁਹਾਡਾ ਕਰੋੜਾਂ ਵਾਰ ਧੰਨਵਾਦ। ਮੈਨੂੰ ਲੱਗਦਾ ਸੀ ਕਿ ਸਵੇਰ ਦਾ 6 ਵਜੇ ਦਾ ਟਾਈਮ ਬਹੁਤ ਸਵਖਤੇ ਦਾ, ਪਰ ਮੈਨੂੰ ਯਕੀਨ ਹੋ ਗਿਆ ਕਿ ਭਾਵੇਂ ਤੁਹਾਨੂੰ 4 ਵਜੇ ਬੁਲਾ ਲਈਏ ਤਾਂ ਵੀ ਤੁਸੀਂ ਇੰਨੀ ਵੱਡੀ ਗਿਣਤੀ ਦੇ ਵਿੱਚ ਹੀ ਇੱਥੇ ਪਹੁੰਚੋਗੇ। ਤੇ ਅੱਜ ਸਾਡਾ ਇੱਥੇ ਪਹੁੰਚਣ ਦਾ ਮਨੋਰਥ, ਤੁਹਾਨੂੰ ਬੁਲਾਉਣ ਦਾ ਮਨੋਰਥ, ਜਿਸ ਤਰੀਕੇ ਦੇ ਨਾਲ ਅਸੀਂ ਪਿਛਲੇ ਲੰਬੇ ਸਮੇਂ ਤੋਂ ਇਹ ਗੱਲ ਕਰ ਰਹੇ ਹਾਂ ਕਿ ਜੋ ਨਸ਼ਿਆਂ ਦੀ ਅਲਾਮਤ ਆ, ਨਸ਼ਿਆਂ ਦੀ ਬਿਮਾਰੀ ਆ, ਉਹ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਘੁਣ ਵਾਂਗ ਖਾ ਰਹੀ ਹੈ। ਔਰ ਇਹ ਕੋਈ ਅਤਕਥਨੀ ਨਹੀਂ ਕਿ ਜਿਹੜਾ ਚਿੱਟੇ ਨਾਂ ਦਾ ਸ਼ਬਦ ਹੈ, ਉਹ ਉਸ ਪੰਥਕ ਸਰਕਾਰ ਵੇਲੇ ਸ਼ੁਰੂ ਹੋਇਆ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਕਿ ਸਾਡੀ ਨੌਜਵਾਨੀ ਨੂੰ ਗੁਰਸਿੱਖੀ ਦੇ ਲੜ ਲਾਉਣਾ। ਪਰ ਇਸ ਤੋਂ ਵੱਡੀ ਬਦਕਿਸਮਤੀ ਹੋਰ ਨਹੀਂ ਹੋ ਸਕਦੀ ਕਿ ਉਹਨਾਂ ਦੇ ਸਮੇਂ ਦੇ ਵਿੱਚ ਚਿੱਟੇ ਨਾਂ ਦੇ ਦੈਂਤ ਨੇ ਸਾਡੇ ਪੰਜਾਬ ਦੇ ਵਿੱਚ ਆ ਕੇ ਸਾਡੀ ਨੌਜਵਾਨੀ ਨੂੰ ਖਾਣਾ ਸ਼ੁਰੂ ਕਰ ਦਿੱਤਾ।
ਤੇ ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਿਹੜੇ ਇਲੀਗਲ ਉਹਨਾਂ ਦੀਆਂ ਬਿਲਡਿੰਗਾਂ ਨੇ ਉਹਨਾਂ ਨੂੰ ਗਿਰਾਇਆ ਜਾ ਰਿਹਾ, ਪਰ ਬੜੇ ਦੁੱਖ ਤੇ ਅਫਸੋਸ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਸ ਦੇ ਖਿਲਾਫ ਕਾਂਗਰਸ ਪਾਰਟੀ ਵੱਲੋਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਾਈ ਕਿ ਸਾਡੇ ਚਹੇਤਿਆਂ ਦੇ ਘਰ ਜਿਹੜੇ ਆ ਉਹ ਢਾਏ ਜਾ ਰਹੇ ਆ। ਮੈਂ ਰਾਣਾ ਸਾਹਿਬ ਤੋਂ ਪ੍ਰਿੰਸੀਪਲ ਸਾਹਿਬ ਆਇਆ, ਬਹੁਤ ਹੀ ਸਤਿਕਾਰਯੋਗ, ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਸਟੇਜ ਤੇ ਆ ਜਾਣ। ਸਾਡੇ ਸਿਰ ਦਾ ਤਾਜ ਨੇ, ਸਾਡੇ ਬੱਚਿਆਂ ਨੂੰ ਸਿੱਖਿਆ ਦਿੰਦੇ ਆ ਪ੍ਰਿੰਸੀਪਲ ਸਾਹਿਬ। ਬਹੁਤ ਇਹਨਾਂ ਨੇ ਜੀ ਕਾਲਜ ਦੇ ਵਿੱਚ ਸਾਡੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਜੋੜਿਆ, ਮੈਂ ਬੜਾ ਖੁਸ਼ ਹਾਂ। ਤੇ ਮੈਂ ਗੱਲ ਕਰ ਰਿਹਾ ਸੀ ਕਿ ਉਹ ਨਸ਼ਿਆਂ ਨੂੰ ਫੈਲਾਉਣ ਵਾਲਿਆਂ ਦੀ, ਨਸ਼ਿਆਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਅੱਜ ਇਹ ਗੱਲ ਕਰ ਰਹੇ ਆ ਕਿ ਇਹਨਾਂ ਦੇ ਘਰਾਂ ਦੇ ਉੱਤੇ ਕਾਰਵਾਈਆਂ ਕਿਉਂ ਕੀਤੀਆਂ ਜਾ ਰਹੀਆਂ ਨੇ। ਅੱਜ ਤੁਸੀਂ ਸਾਰੇ ਪੰਚ ਸਰਪੰਚ ਸਾਹਿਬਾਨ ਖੜੇ ਹੋ, ਜੇ ਇਹ ਸਖਤ ਕਾਰਵਾਈਆਂ ਨਾ ਹੋਣ, ਕੀ ਇਹ ਨਸ਼ੇ ਵਾਲੇ ਬਾਜ ਆ ਸਕਦੇ ਆ? ਤੁਸੀਂ ਦੱਸੋ, ਕੀ ਇਹ ਨਸ਼ੇ ਵਾਲੇ ਬਾਜ ਆ ਸਕਦੇ ਆ? ਕਿਉਂਕਿ ਕਹਿੰਦੇ ਆ ਨਾ ਕਿ ਡੰਡਾ ਪੀਰ ਹੈ ਵਿਗੜੇ ਤਿਗੜਿਆਂ ਦਾ, ਤੋ ਇਸ ਲਈ ਡੰਡਾ ਚੱਕਣਾ ਪੈਣਾ ਸੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡੰਡਾ ਚੱਕਿਆ। ਤੇ ਵੀ ਅਸੀਂ ਕਹਿੰਦੇ ਆ ਕਿ ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ, ਔਰ ਜਿਹੜੇ ਨਸ਼ੇ ਦੇ ਸੌਦਾਗਰ, ਇਹਨਾਂ ਨੂੰ ਸਖਤ ਚੇਤਾਵਨੀ ਦਿੰਦੇ ਆ, ਸਖਤ ਚੇਤਾਵਨੀ ਕਿ ਜਾਂ ਤਾਂ ਇਹ ਨਸ਼ੇ ਦਾ ਕਾਰੋਬਾਰ ਛੱਡ ਜਾਣ ਜਾਂ ਸਾਡੇ ਪੰਜਾਬ ਨੂੰ ਛੱਡ ਜਾਣ, ਨਹੀਂ ਜਿਹੜਾ ਇਹਨਾਂ ਦਾ ਹਸ਼ਰ ਆ, ਜੋ ਹਸ਼ਰ ਬੁਰਾ ਹੋਊਗਾ, ਜੋ ਅੱਜ ਹਸ਼ਰ ਹੋ ਰਿਹਾ, ਇਸ ਤੋਂ ਵੀ ਭਿਆਨਕ ਇਹਨਾਂ ਦਾ ਹਸ਼ਰ ਆਉਣ ਵਾਲੇ ਸਮੇਂ ਦੇ ਵਿੱਚ ਹੋਊਗਾ। ਮੈਂ ਸਾਡੇ ਸਤਿਕਾਰਯੋਗ ਸਰਪੰਚ ਸਾਹਿਬਾਨ ਖੜੇ ਨੇ, ਪੰਚ ਸਾਹਿਬਾਨ ਖੜੇ ਨੇ, ਸਾਡੇ ਮੋਹਤਬਰ ਸੱਜਣ ਖੜੇ ਨੇ, ਮੈਂ ਤੁਹਾਨੂੰ ਇੱਕ ਜ਼ਰੂਰੀ ਗੱਲ ਜ਼ਰੂਰੀ ਕਰਨੀ ਚਾਹੁੰਦਾ, ਕਿਉਂਕਿ ਸਾਡੇ ਅਕਸਰ ਇਹ ਗੱਲ ਆਉਂਦੀ ਹੈ ਪਿੰਡਾਂ ਦੇ ਵਿੱਚ ਕਿ ਫਲਾਨਾ ਬੰਦਾ ਗੋਲੀ ਖਾਂਦਾ। ਮੇਰੇ ਵੀਰ ਜੀ, ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਬੰਦਾ ਗੋਲੀ ਖਾਂਦਾ ਔਰ ਉਹ ਆਪਣਾ ਕਾਰੋਬਾਰ ਕਰਦਾ ਤੇ ਇਹਦਾ ਮਤਲਬ ਉਹਦਾ ਇਲਾਜ ਹੋ ਗਿਆ। ਆਪਾਂ ਉਸ ਨੂੰ ਪਿਆਰ ਦੀ ਨਜ਼ਰ ਨਾਲ ਦੇਖਣਾ, ਗੱਲ ਧਿਆਨ ਨਾਲ ਆਪਾਂ ਨੂੰ ਸੁਣਨ ਵਾਲੀ ਹੈ ਕਿ ਆਪਾਂ ਉਹਨੂੰ ਪਿਆਰ ਦੀ ਨਜ਼ਰ ਨਾਲ ਦੇਖਣਾ। ਜਿਹੜਾ ਬੰਦਾ ਨਸ਼ੇ ਕਰਦਾ, ਉਸ ਬੰਦੇ ਦੇ ਲਈ ਆਪਾਂ ਸਾਰਿਆਂ ਨੇ ਉਹਨੂੰ ਪਿਆਰ ਨਾਲ ਆਪਣੀ ਬੁੱਕਲ ਦੇ ਵਿੱਚ ਲੈ ਕੇ ਸਮਝਾਉਣਾ ਤੇ ਜੇ ਹੋ ਸਕੇ ਉਹਨਾਂ ਨੂੰ ਆਪਾਂ ਰਿਹੈਬਿਲਿਟੇਸ਼ਨ ਸੈਂਟਰਾਂ ਦੇ ਵਿੱਚ ਜੇ ਅਸੀਂ ਉਹਨਾਂ ਦਾ ਮਹੀਨਾ 2 ਮਹੀਨੇ ਲਾ ਕੇ ਜੋ ਬੰਦਾ ਗੋਲੀ ਤੇ ਲੱਗ ਜਾਂਦਾ, that means ਉਹ ਬੰਦੇ ਦਾ ਇਲਾਜ ਹੋ ਗਿਆ, ਇਹ ਸਾਇੰਸ ਕਹਿੰਦੀ ਹੈ।
ਇਹਦਾ ਮਤਲਬ ਉਹ ਬੰਦੇ ਦਾ ਇਲਾਜ ਹੋ ਗਿਆ ਤੇ ਉਹ ਨਸ਼ੇ ਤੋਂ ਹੌਲੀ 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 ਛੁਟਕਾਰਾ ਪਾ ਲੇਗਾ। ਅਸੀਂ ਕਾਰਵਾਈ ਕਿਹਨਾਂ ਦੇ ਖਿਲਾਫ ਕਰਨੀ ਆ? ਅਸੀਂ ਕਾਰਵਾਈ ਉਹਨਾਂ ਦੇ ਖਿਲਾਫ ਕਰਨੀ ਆ ਜਿਹੜੇ ਇਹ ਨਸ਼ਾ ਵੇਚਦੇ ਆ, ਜਿਹੜੇ ਵੱਡੀ ਗਿਣਤੀ ਦੇ ਵਿੱਚ ਸਾਡੇ ਛੋਟੇ ਛੋਟੇ ਬੱਚਿਆਂ ਨੂੰ, ਸਕੂਲ ਦੇ ਵਿੱਚ ਪੜ੍ਹਦੇ ਬੱਚਿਆਂ ਨੂੰ, ਮੈਨੂੰ ਪਤਾ ਲੱਗਿਆ ਕਈ ਜਗ੍ਹਾ ਦੇ ਉੱਤੇ ਕਿ ਉਹ ਬੱਚਿਆਂ ਨੂੰ ਦੇ ਕੇ ਭੇਜਦੇ ਆ, ਪੁੜੀਆਂ ਦੇ ਕੇ ਭੇਜਦੇ ਆ, ਔਰ ਬੱਚੇ ਵੱਖ-ਵੱਖ ਮੋੜਾਂ ਤੇ ਖੜ ਕੇ ਜਿਹੜੇ ਉਹਨਾਂ ਦੇ ਗਾਹਕ ਆ, ਉਹਨਾਂ ਗਾਹਕਾਂ ਨੂੰ ਉਹ ਸਮਾਨ ਸਪਲਾਈ ਕਰਦੇ ਆ। ਹੌਲੀ ਹੌਲੀ ਸਪਲਾਈ ਪਹਿਲਾਂ ਪੈਸਾ ਲੈ ਕੇ ਕਰਦੇ ਆ, ਫਿਰ ਹੌਲੀ ਹੌਲੀ ਇਸ ਸਪਲਾਈ ਦੇ ਅਧੀਨ ਉਹ ਬੱਚੇ ਖੁਦ ਇਸ ਨਸ਼ੇ ਦੀ ਅਲਾਮਤ ਵੱਲ ਲੱਗ ਜਾਂਦੇ ਆ। ਸੋ ਇਸ ਲਈ ਇਹਨਾਂ ਦਾ ਜਿਹੜਾ ਇਹ ਨੈਕਸਸ ਆ, ਇਹ ਆਪਾਂ ਸਾਰਿਆਂ ਨੇ ਨੈਕਸਸ ਨੂੰ ਤੋੜਨਾ। ਅੱਜ ਸਾਡਾ ਇੱਥੇ ਸਵੇਰੇ ਆਉਣ ਦਾ ਮਕਸਦ ਕੀ ਹੈ ਕਿ ਜੇ ਅਸੀਂ ਨਸ਼ੇ ਤੋਂ ਬਚਣਾ ਤਾਂ ਜ਼ਰੂਰੀ ਹੈ ਕਿ ਅਸੀਂ ਗਰਾਊਂਡਾਂ ਦੇ ਵਿੱਚ ਆਪਣੀ ਨੌਜਵਾਨੀ ਨੂੰ ਲੈ ਕੇ ਆਈਏ, ਅਸੀਂ ਸਾਰੇ ਜਣੇ ਸਵਖਤੇ ਉੱਠੀਏ। ਅੱਜ ਤੁਹਾਨੂੰ 6 ਵਜੇ ਬੁਲਾਉਣ ਦਾ ਮੇਰਾ ਕਾਰਨ ਸੀ ਕਿ ਅਸੀਂ ਸਾਰੇ ਜਣੇ ਜੇ ਅਸੀਂ ਆਪ ਨਸ਼ੇ ਤੋਂ ਰਹਿਤ ਹੋਵਾਂਗੇ, ਜੇ ਅਸੀਂ ਆਪ ਸਵਖਤੇ ਉੱਠਾਂਗੇ, ਮੈਨੂੰ ਲੱਗਦਾ ਤਾਂ ਹੀ ਅਸੀਂ ਕਿਸੇ ਨੂੰ ਕਹਿ ਸਕਾਂਗੇ ਕਿ ਭਾਈ ਸਵਖਤੇ ਉੱਠ। ਕਹਿੰਦੇ ਕੋਈ ਸੰਤ ਮਹਾਂਪੁਰਖ ਕੋਲੇ ਇੱਕ ਮਾਤਾ ਆਪਣੇ ਬੱਚੇ ਨੂੰ ਲੈ ਕੇ ਜਾਂਦੀ ਆ, ਸੰਤ ਮਹਾਂਪੁਰਖ ਨੂੰ ਕਹਿੰਦੀ ਆ, ਕਹਿੰਦੀ ਬਾਬਾ ਜੀ ਮੇਰਾ ਬੇਟਾ ਗੁੜ ਬਹੁਤ ਖਾਂਦਾ। ਸੰਤ ਮਹਾਂਪੁਰਖ ਸੋਚਦੇ ਆ, ਕਹਿੰਦੇ ਮਾਤਾ ਜੀ ਅਗਲੇ ਹਫਤੇ ਆਇਓ। ਮਾਤਾ ਅਗਲੇ ਹਫਤੇ ਆਪਣੇ ਬੱਚੇ ਨੂੰ ਫਿਰ ਲੈ ਕੇ ਜਾਂਦੀ ਆ, ਲੈ ਕੇ ਜਾਂਦੀ ਆ, ਮੱਥਾ ਟੇਕਦੀ ਆ, ਕਹਿੰਦੀ ਮਹਾਂਪੁਰਖ ਜੀ ਮੇਰਾ ਬੇਟਾ ਗੁੜ ਬਹੁਤ ਖਾਂਦਾ। ਸੰਤ ਮਹਾਂਪੁਰਖ ਉਹਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਆ, ਕਹਿੰਦੇ ਬੇਟਾ ਗੁੜ ਨਾ ਖਾਇਆ ਕਰ, ਫਿਣਸੀਆਂ ਹੋ ਜਾਂਦੀਆਂ ਨੇ ਜੇ ਜ਼ਿਆਦਾ ਆਪਾਂ ਖਾਈਏ ਮਿੱਠਾ। ਮਾਤਾ ਨੂੰ ਗੁੱਸਾ ਆ ਜਾਂਦਾ, ਕਹਿੰਦੀ ਬਾਬਾ ਜੀ ਆਹ ਗੱਲ ਤੁਸੀਂ ਪਿਛਲੇ ਹਫ਼ਤੇ ਵੀ ਕਹਿ ਸਕਦੇ ਸੀ, ਤੁਸੀਂ ਮੇਰਾ ਗੇੜਾ ਇੱਕ ਫੇਰ ਲਵਾਤਾ। ਤੇ ਬਾਬਾ ਜੀ ਕਹਿਣ ਲੱਗੇ, ਕਹਿੰਦੇ ਭਾਈ ਮੈਨੂੰ ਵੀ ਆਦਤ ਸੀ ਗੁੜ ਖਾਣ ਦੀ, ਪਹਿਲਾਂ ਹਫ਼ਤਾ ਮੈਂ ਛੱਡ ਕੇ ਦੇਖਿਆ। ਤੋ ਇਸ ਲਈ ਜੇ ਆਪਾਂ ਕਿਸੇ ਨੂੰ ਨਸੀਹਤ ਦੇਣੀ ਆ ਤਾਂ ਉਹ ਨਸੀਹਤ ਤੇ ਸਾਨੂੰ ਪਹਿਲਾਂ ਆਪ ਅਮਲ ਕਰਨਾ ਪਊਗਾ। ਜੇ ਅਸੀਂ ਆਪ ਅਮਲ ਕਰਾਂਗੇ ਤਾਂ ਹੀ ਉਸ ਗੱਲ ਨੂੰ ਲੋਕ ਸਾਡੀ ਉਸ ਗੱਲ ਨੂੰ ਸਮਝਣਗੇ। ਜੇ ਅਸੀਂ ਆਪ ਪੁੱਠੇ ਕੰਮ ਕਰਦੇ ਰਹੀਏ ਤੇ ਲੋਕਾਂ ਨੂੰ ਸਿੱਧੇ ਰਾਹ ਪਾਉਣ ਦੀ ਗੱਲ ਕਰੀਏ, ਕਦੇ ਵੀ ਉਹ ਲੋਕ ਸਿੱਧੇ ਰਾਹ ਤੇ ਨਹੀਂ ਪੈਂਦੇ। ਸੋ ਅੱਜ ਤੁਹਾਨੂੰ ਸਵਖਤੇ ਬੁਲਾਉਣ ਦਾ ਕਾਰਨ ਮੇਰਾ ਇਹੀ ਸੀ ਕਿ ਮੈਂ ਦੇਖਣਾ ਚਾਹੁੰਦਾ ਸੀ ਕਿ ਸਾਡੇ ਸਰਪੰਚ ਸਾਹਿਬਾਨ ਸਵੇਰੇ, ਜੇ ਤੁਸੀਂ ਇੱਥੇ 6 ਵਜੇ ਪਹੁੰਚੇ ਹੋ ਤਾਂ ਇਹਦਾ ਮਤਲਬ ਤੁਸੀਂ ਘੱਟੋ ਘੱਟ 5 ਵਜੇ ਤਾਂ ਉੱਠੇ ਹੋਵੋਗੇ। ਜਿਹੜੇ ਸਾਡੇ ਸਰਪੰਚ ਸਾਹਿਬਾਨ 5 ਵਜੇ ਉੱਠਦੇ ਆ, ਇਹਦਾ ਮਤਲਬ ਉਹ ਨਸ਼ੇ ਤੋਂ ਰਹਿਤ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਸਲੂਟ ਕਰਦਾ।
ਦੂਜਾ ਜਿਹੜਾ ਕਾਰਨ ਸੀ ਸਾਡਾ ਰਾੜਾ ਸਾਹਿਬ ਜਾਣ ਦਾ, ਰਾੜਾ ਸਾਹਿਬ ਜਾਣ ਦਾ ਸਾਡਾ ਕਾਰਨ ਇਹ ਸੀ ਕਿ ਮੈਂ ਇਹ ਗੱਲ ਸਮਝਦਾ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਨੌਜਵਾਨੀ ਨੂੰ ਗੁਰੂ ਘਰਾਂ ਨਾਲ ਜੋੜੀਏ, ਚਾਹੇ ਮੰਦਰਾਂ ਨਾਲ ਜੋੜੀਏ, ਜਿਹੜੇ ਸਾਡੇ ਹਿੰਦੂ ਵੀਰ ਨੇ, ਜਿਹੜੇ ਸਾਡੇ ਮੁਸਲਮਾਨ ਵੀਰ ਨੇ, ਉਹਨਾਂ ਨੂੰ ਮਸਜਿਦਾਂ ਨਾਲ ਜੋੜੀਏ, ਆਪਣੇ ਬੱਚਿਆਂ ਨੂੰ ਯਾਨੀ ਕਿ ਧਾਰਮਿਕ ਸਥਾਨਾਂ ਦੇ ਨਾਲ ਜੋੜੀਏ, ਤਾਂ ਕੋਈ ਵਜ੍ਹਾ ਨਹੀਂ ਹੈ ਕਿ ਸਾਡੇ ਨੌਜਵਾਨ ਗਲਤ ਰਸਤੇ ਦੇ ਉੱਤੇ ਪੈ ਜਾਣ। ਅਸੀਂ ਆਪਣੀ ਉਦਾਹਰਨ ਦਿੰਦੇ ਹਾਂ। ਮੈਂ ਕਾਲਜਾਂ 'ਚ ਪੜ੍ਹਿਆ, ਚੰਗੀਆਂ ਚੰਗੀਆਂ ਪੋਸਟਾਂ ਦੇ ਉੱਤੇ ਕੰਮ ਕੀਤਾ। ਜਦੋਂ ਕਾਲਜ 'ਚ ਪੜ੍ਹਦੇ ਸੀ, ਉਸ ਟਾਈਮ ਸਾਡੇ ਵੇਲੇ ਫੈਂਸਾ ਡਰਿਲ ਚੱਲਦੀ ਹੁੰਦੀ ਸੀ, ਨਾਲ ਦੇ ਪੀਂਦੇ ਸੀ। ਸਾਡੇ ਕੋਲ ਤਾਂ ਕਿਉਂਕਿ ਗੁਰੂ ਦੇ ਘਰ ਲੜ ਲੱਗੇ ਸੀ, ਗੁਰੂ ਦੇ ਘਰ ਜਾਂਦੇ ਸੀ, ਸਾਨੂੰ ਤਾਂ ਕਿਸੇ ਫੈਂਸੀ ਨੇ ਛੋਹਿਆ ਤੱਕ ਨਹੀਂ। ਜਦੋਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਜੀਐਮ ਸੀ, ਤਾਂ ਉਦੋਂ ਵੱਡੀਆਂ ਵੱਡੀਆਂ ਜਦੋਂ ਤੁਸੀਂ ਆਰਡਰ ਲੈਣੇ ਆ ਤਾਂ ਪਾਰਟੀਆਂ ਦੇ ਵਿੱਚ ਬੈਠਣਾ ਪੈਂਦਾ। ਉਹ ਉੱਥੇ ਸ਼ਰਾਬ ਦੀਆਂ ਬੋਤਲਾਂ ਖੋਲ੍ਹਦੇ ਆ, ਪਰ ਨਾਲ ਬੈਠਣਾ ਪੈਂਦਾ। ਕਿਉਂ? ਆਰਡਰ ਲੈਣੇ ਆ, ਤੁਸੀਂ ਨੌਕਰੀ ਕਰਦੇ ਹੋ, ਤਨਖਾਹ ਮਿਲਦੀ ਆ ਤੁਹਾਨੂੰ। ਅਸੀਂ ਤਾਂ ਕਦੇ ਉਹਦੇ ਨੇੜੇ 'ਚ ਹੀ ਵੀ ਨਹੀਂ ਲੰਘੇ। ਕਿਉਂ ਨਹੀਂ ਲੰਘੇ? ਕਿਉਂਕਿ ਉਸ ਗੁਰੂ ਦਾ ਓਟ ਆਸਰਾ, ਗੁਰੂ ਦੇ ਲੜ ਲੱਗੇ। ਤੋ ਇਸ ਲਈ ਮੈਂ ਵੀ ਚਾਹੁੰਦਾ ਕਿ ਸਾਡੇ ਜਿਹੜੇ ਪੰਚ ਸਰਪੰਚ ਨੇ, ਉਹ ਵੀ ਗੁਰੂ ਵਾਲੇ ਬਣਨ, ਤਾਂ ਕਿ ਅਸੀਂ ਇਸ ਬਿਮਾਰੀ ਨੂੰ ਆਪਣੇ ਪੰਜਾਬ ਦੇ ਵਿੱਚੋਂ ਜੜ੍ਹਾਂ ਪੁੱਟ ਕੇ ਆਪਣੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਈਏ। ਇਹੀ ਸਾਡੀ ਸਾਰਿਆਂ ਦੀ ਕਾਮਨਾ ਹੈ। ਜੋ ਆਪਾਂ ਹੁਣ ਜ਼ਿਆਦਾ ਸਮਾਂ ਮੈਂ ਨਹੀਂ ਲੈਣਾ, ਸਾਰਿਆਂ ਦੇ ਕੋਲ ਇਹ ਪੇਪਰ ਮੈਨੂੰ ਲੱਗਦਾ ਸਾਰਿਆਂ ਕਈ ਬੰਦਿਆਂ ਕੋਲ ਫੜਾਇਆ ਹੋਇਆ। ਸਾਰੇ ਜਾਣੇ ਇੱਕ ਵਾਰ ਮੂਹਰੇ ਆ ਜਾਓ। ਮੂਹਰੇ ਆ ਕੇ ਸਾਰੇ ਜਾਣੇ ਆਪਾਂ ਇੱਕ ਸਹੁੰ ਚੁੱਕਣੀ ਆ। ਮੈਂ ਆਸ ਤੇ ਉਮੀਦ ਕਰਦਾ ਕਿ ਇਸ ਸਹੁੰ ਦੇ ਵਿੱਚ ਤੁਸੀਂ ਸਾਰੇ ਜਾਣੇ ਮੇਰਾ ਸਾਥ ਦਿਓਗੇ। ਸੋ ਮੈਂ ਪਹਿਲੀ ਲਾਈਨ ਮੈਂ ਬੋਲੂੰਗਾ, ਉਹੀ ਲਾਈਨ ਤੁਸੀਂ ਦੁਹਰਾਉਣੀ ਹੈ। ਜਿਹੜੀ ਲਾਈਨ ਮੈਂ ਬੋਲੂੰਗਾ, ਉਹੀ ਲਾਈਨ ਤੁਸੀਂ ਦੁਹਰਾਉਣੀ ਆ। ਮੈਂ ਸਾਰੇ ਜਾਣੇ ਜਿੰਨੇ ਵੀ ਸਾਡੇ ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕਰਾਂ ਕਿ ਆਪਾਂ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਸਾਰੇ ਜਾਣੇ ਇਕੱਠੇ ਹੋਈਏ। ਉਸ ਤੋਂ ਬਾਅਦ ਇੱਥੋਂ ਆਪਾਂ ਰਾੜਾ ਸਾਹਿਬ ਗੁਰੂ ਘਰ ਨੂੰ ਚਾਲੇ ਪਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਉਹੀ ਲਾਈਨ ਤੁਸੀਂ ਦੁਹਰਾਉਣੀ ਹੈ। ਹਾਂਜੀ, ਹਾਂ, ਪੋਜੀਸ਼ਨ ਕਰਦੀ, ਹਾਂ ਬਿਲਕੁਲ, ਹਾਂ ਬਿਲਕੁਲ, ਹਾਂ। ਇੱਕ ਸਾਹਮਣੇ ਹੱਥ ਵੀ ਖੜਾ ਕਰਨਾ ਆਪਾਂ ਸਾਰਿਆਂ ਨੇ। ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਸ਼ੁਰੂ ਕੀਤੀ ਮੁਹਿੰਮ
ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ
ਯੁੱਧ ਨਸ਼ਿਆਂ ਵਿਰੁੱਧ
ਦਾ ਪੂਰਾ ਸਮਰਥਨ ਕਰਦੇ ਹਾਂ।
ਪੂਰਾ ਸਮਰਥਨ ਕਰਦੇ ਹਾਂ।
ਅਸੀਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਸਹੁੰ ਖਾਂਦੇ ਹਾਂ ਕਿ ਸਾਡੇ ਵਿੱਚੋਂ ਕੋਈ ਵੀ ਸਤਿਕਾਰਯੋਗ ਪੰਚ ਸਰਪੰਚ ਜਾਂ ਮੋਹਤਬਾਰ ਸੱਜਣ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ,
ਜ਼ਮਾਨਤ ਨਹੀਂ ਕਰਾਏਗਾ।
ਨਾ ਹੀ ਕਿਸੇ ਨਸ਼ਾ ਤਸਕਰ ਦੇ ਹੱਕ ਵਿੱਚ ਪੁਲਿਸ ਨੂੰ ਫੋਨ ਕਰੇਗਾ ਜਾਂ ਉਸ ਦੀ ਪੱਖਦਾਰੀ ਕਰੇਗਾ।
ਹੱਕ ਵਿੱਚ ਪੱਖਦਾਰੀ ਕਰੇਗਾ।
ਅਸੀਂ ਸਾਰੇ ਜਣੇ ਨਸ਼ਾ ਤਸਕਰਾਂ ਦੇ ਖਿਲਾਫ
ਅਸੀਂ ਸਾਰੇ ਜਣੇ ਨਸ਼ਾ ਤਸਕਰਾਂ ਦੇ ਖਿਲਾਫ
ਸਖਤ ਫੈਸਲਾ ਲੈਂਦੇ ਹੋਏ
ਸਖਤ ਫੈਸਲਾ ਲੈਂਦੇ ਹੋਏ ਸਮੂਹਕ ਤੌਰ ਤੇ
ਸਮੂਹਕ ਤੌਰ ਤੇ ਇਹ ਵਚਨਬੱਧਤਾ ਦਿੰਦੇ ਹਾਂ
ਵਚਨਬੱਧਤਾ ਦਿੰਦੇ ਹਾਂ
ਕਿ ਅਸੀਂ ਆਪਣੇ ਪਿੰਡਾਂ ਨੂੰ
ਅਸੀਂ ਆਪਣੇ ਪਿੰਡਾਂ ਨੂੰ
ਨਸ਼ਾ ਮੁਕਤ ਬਣਾਉਣ ਲਈ
ਨਸ਼ਾ ਮੁਕਤ ਬਣਾਉਣ ਲਈ
ਹਰ ਸੰਭਵ ਯਤਨ ਕਰਾਂਗੇ।
ਹਰ ਸੰਭਵ ਯਤਨ ਕਰਾਂਗੇ।
ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ
ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹਰ ਇੱਕ ਕਦਮ ਦਾ ਡਟ ਕੇ ਸਾਥ ਦੇਵਾਂਗੇ,
ਹਰ ਇੱਕ ਕਦਮ ਦਾ ਡਟ ਕੇ ਸਾਥ ਦਿਆਂਗੇ, ਤਾਂ ਜੋ ਸਾਡਾ ਪੰਜਾਬ
ਤਾਂ ਜੋ ਸਾਡਾ ਪੰਜਾਬ ਦੁਬਾਰਾ
ਦੁਬਾਰਾ ਚੜ੍ਹਦੀ ਕਲਾ ਵਾਲੀ ਧਰਤੀ ਬਣੇ।
ਚੜ੍ਹਦੀ ਕਲਾ ਵਾਲੀ ਧਰਤੀ ਬਣੇ।
ਬੋਲੇ।